ਹਾਂ, ਇੱਕ ਇਹ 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 ਚੀਜ਼ ਬਿਲਕੁਲ ਉਹ ਹੈ ਕਿ ਸਾਰੀ ਵੂਮਨ ਇੰਪਾਵਰਮੈਂਟ ਇੱਕ ਤਰ੍ਹਾਂ ਨਾਲ ਉਹ ਹੋ ਗਈ।
ਇਹ ਖੁਸ਼ੀ ਤਾਂ ਮੈਡਮ ਪ੍ਰਧਾਨ ਜੀ ਨੇ ਸਾਨੂੰ ਦਿੱਤੀ ਹੈ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਮੇਰੇ ਵੱਡੇ ਵੀਰ ਸ੍ਰੀ ਗੌਰਵ ਗੋਇਲ ਜੀ, ਉਹਨਾਂ ਵੱਲੋਂ ਵੀ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇ ਰਹੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਅਹੁਦੇਦਾਰ ਸਮਝਿਆ। Thank you. ਮੈਂ ਵੀ ਆਪਣੀ ਪੂਰੀ ਕੋਸ਼ਿਸ਼ ਕਰਾਂਗੀ, ਆਪਣਾ ਤਨ ਮਨ ਨਾਲ ਕੰਮ ਕਰਾਂਗੀ ਉਹਨਾਂ ਨਾਲ।
ਅੱਜ ਨਗਰ ਕੌਂਸਲ ਵਿਖੇ ਮਾਨਯੋਗ ਐਸ ਡੀ ਐਮ ਸਾਹਿਬ ਦੇ ਅਗਵਾਈ ਹੇਠ ਸੀਨੀਅਰ ਵਾਈਸ ਪ੍ਰਧਾਨ ਅਤੇ ਜੂਨੀਅਰ ਵਾਈਸ ਪ੍ਰਧਾਨ ਦੀ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਮੈਡਮ ਜਸਵੀਰ ਕੌਰ ਨੂੰ ਸੀਨੀਅਰ ਵਾਈਸ ਪ੍ਰਧਾਨ ਅਤੇ ਸੁਰਿੰਦਰ ਕੌਰ ਨੂੰ ਜੂਨੀਅਰ ਵਾਈਸ ਪ੍ਰਧਾਨ ਚੁਣਿਆ ਗਿਆ ਤੇ ਇਹ ਚੋਣ ਬਹੁਸੰਮਤੀ ਦੇ ਨਾਲ ਹੋਈ ਹੈ। ਮੈਂ ਇਹਨਾਂ ਨੂੰ ਆਪਣੇ ਵੱਲੋਂ, ਸਮੁੱਚੇ ਨਗਰ ਕੌਂਸਲ ਵੱਲੋਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਤੇ ਸਾਡੇ ਲਈ ਹੋਰ ਵੀ ਸੁਭਾਗਾ ਦਿਨ ਹੈ ਕਿ ਸਾਡੇ ਲਹਿਰਾ ਹਲਕਾ ਦੇ ਐਮ ਐਲ ਏ ਨੇ ਉਹ ਮਿਨਿਸਟਰੀ ਲਈ ਚੁਣੇ ਗਏ ਨੇ।
ਸਾਰਾ ਲਹਿਰਾ ਹਲਕਾ ਹੀ ਵਧਾਈ ਦਾ ਪਾਤਰ ਹੈ, ਕਿਉਂਕਿ ਸਾਡਾ ਅੱਜ ਮਿਨਿਸਟਰੀ ਦੇ ਵਿੱਚ ਵੀ ਹਿੱਸਾ ਹੋ ਗਿਆ। ਪਹਿਲਾਂ ਹੀ ਨਹੀਂ ਕੋਈ ਉਹ ਕਸਰ ਰੱਖ ਰਹੇ ਸੀ, ਨਾ ਮਿਹਨਤ ਵੱਲੋਂ ਨਾ ਫੰਡਾਂ ਵੱਲੋਂ। ਹੁਣ ਤਾਂ ਮੈਨੂੰ ਲੱਗਦਾ ਹੋਰ ਵੀ ਲਹਿਰਾ ਸ਼ਹਿਰ ਅਤੇ ਲਹਿਰਾ ਹਲਕਾ ਤਰੱਕੀਆਂ ਵੱਲ ਜਾਏਗਾ, ਕਿਉਂਕਿ ਸਾਡੇ ਮਿਹਨਤੀ ਐਮ ਐਲ ਏ ਜੋ ਸ਼੍ਰੀ ਵਰਿੰਦਰ ਵਕੀਲ ਜੀ ਨੇ, ਉਹ ਪੂਰੀ ਮਿਹਨਤ ਵੀ ਕਰ ਰਹੇ ਨੇ ਅਤੇ ਹੁਣ ਹੋਰ ਵੀ ਕੋਈ ਕਸਰ ਨਹੀਂ ਛੱਡਣਗੇ। ਅਤੇ ਮੈਂ ਸਾਰੇ ਐਮ ਸੀ ਸਾਹਿਬਾਨਾਂ ਨੂੰ, ਆਪਣੀ ਸਮੁੱਚੀ ਟੀਮ ਨੂੰ, ਨਗਰ ਕੌਂਸਲ ਦੀ ਟੀਮ ਨੂੰ, ਸਾਡੇ ਮਾਨਯੋਗ ਡੀ ਐਸ ਪੀ ਸਾਹਿਬ ਬੈਠੇ ਨੇ ਅਤੇ ਮਾਨਯੋਗ ਐਸ ਡੀ ਐਮ ਸਾਹਿਬ ਬੈਠੇ ਨੇ, ਇਹ ਪੂਰਾ ਧਿਆਨ ਪਹਿਲਾਂ ਹੀ ਦੇ ਰਹੇ ਨੇ ਇਲਾਕੇ ਵੱਲ। ਤਾਂ ਮੈਂ ਇਹਨਾਂ ਸਾਰਿਆਂ ਤੋਂ ਪੂਰਨ ਸਹਿਯੋਗ ਦੀ ਆਸ ਕਰਦੀ ਹੋਈ, ਸਾਰੀ ਸਾਡੀ ਟੀਮ ਤੋਂ ਪੂਰਨ ਸਹਿਯੋਗ ਦੀ ਆਸ ਕਰਦੀ ਹੋਈ ਇਹੀ ਉਮੀਦ ਕਰਦੀ ਹਾਂ ਕਿ ਲਹਿਰਾ ਸ਼ਹਿਰ ਪੂਰੀਆਂ ਤਰੱਕੀਆਂ ਦੀਆਂ ਲੀਹਾਂ 'ਤੇ ਹੋਏਗਾ ਅਤੇ ਲਹਿਰਾ ਸ਼ਹਿਰ ਆਪਣੇ ਆਪ ਦੇ ਵਿੱਚ ਇੱਕ ਨਮੂਨੇ ਦਾ ਸ਼ਹਿਰ ਬਣੇਗਾ। ਸਾਰਿਆਂ ਦਾ ਨੂੰ ਬਹੁਤ ਬਹੁਤ ਵਧਾਈ ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਸ ਤਰ੍ਹਾਂ ਜੀ, ਅੱਜ ਬਕਾਇਦਾ ਐਜ਼ ਪਰ ਪ੍ਰੋਸੀਜਰ ਨੋਟਿਸ ਦੇ ਕੇ ਜਿਹੜੀ ਅ, ਨਗਰ ਕੌਂਸਲ ਲਹਿਰਾ ਦੀ ਜਿਹੜੀ ਇਕੱਤਰ ਅ, ਆਪਣੀ ਮੀਟਿੰਗ ਹੈ, ਉਹ ਰੱਖੀ ਗਈ ਸੀ ਅ, ਚੋਣ ਵਾਸਤੇ, ਜਿਹਦੇ 'ਚ ਦੋ ਮੀਤ ਪ੍ਰਧਾਨ ਚੁਣੇ ਜਾਣੇ ਸੀਗੇ। ਤੇ ਜਿਹੜੀ ਅੱਜ ਹੁਣ ਇਹ ਮੀਟਿੰਗ ਪੂਰੀ ਜਿਹੜੀ ਪੀਸਫੁਲ ਮਾਹੌਲ ਦੇ ਵਿੱਚ ਤੇ ਵਧੀਆ ਸੁਚੱਜੇ ਢੰਗ ਦੇ ਨਾਲ ਕੰਡਕਟ ਹੋਈ ਹੈ, ਜਿਹਦੇ 'ਚ ਅ, ਸਰਬਸੰਮਤੀ ਨਾਲ ਦੋਨੋਂ ਮੀਤ ਪ੍ਰਧਾਨ ਚੁਣੇ ਗਏ ਨੇ। ਜਿਹੜੇ ਸੀਨੀਅਰ ਆਪਣੇ ਇੱਕ ਮੀਤ ਪ੍ਰਧਾਨ ਨੇ ਸ਼੍ਰੀਮਤੀ ਜਸਵੀਰ ਕੌਰ, ਵਾਰਡ ਨੰਬਰ ਕਿਹੜਾ ਜੀ ਇਹਨਾਂ ਦਾ? ਵਾਰਡ ਨੰਬਰ ਨੌਂ ਤੋਂ, ਤੇ ਦੂਜੇ ਜਿਹੜੇ ਮੀਤ ਪ੍ਰਧਾਨ ਨੇ ਅ, ਸ਼੍ਰੀਮਤੀ ਸੁਰਿੰਦਰ ਕੌਰ, ਅ, ਵਾਰਡ ਨੰਬਰ ਦੋ ਤੋਂ ਚੁਣੇ ਗਏ ਨੇ ਜੀ। ਸੋ ਇਹ ਬੜੇ ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਜਿੰਨੇ ਐਮ ਸੀ ਸਾਹਿਬਾਨ ਨੇ, ਪ੍ਰਧਾਨ ਜੀ ਨੇ ਤੇ ਜਿੰਨ- ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਵਧੀਆ ਤਰੀਕੇ, ਪੀਸਫੁਲ ਤਰੀਕੇ ਨਾਲ ਚੋਣ ਹੋਈ ਹੈ। ਤੇ ਇੱਕ ਹੋਰ ਮੈਂ ਇਹਦੇ 'ਚ ਐਡ ਕਰਨੀ ਚਾਹੂੰਗਾ ਕਿ ਇਨਸੀਡੈਂਟਲੀ ਸਾਨੂੰ ਖੁਸ਼ੀ ਹੈ ਇਸ ਚੀਜ਼ ਦੀ ਕਿ ਜਿਹੜੇ ਇਸ ਵੇਲੇ ਅ, ਨਗਰ ਕੌਂਸਲ ਲਹਿਰਾ ਦੇ ਜਿਹੜੇ ਅ, ਪ੍ਰਧਾਨ ਨੇ, ਉਹ ਵੀ ਵੂਮੈਨ ਨੇ ਤੇ ਦੋਨੋਂ ਜਿਹੜੇ ਮੀਤ ਪ੍ਰਧਾਨ ਨੇ, ਉਹ ਵੀ ਵੂਮੈਨ ਚੁਣੇ ਗਏ ਨੇ। ਸੋ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਪ੍ਰਸ਼ਾਸਨ ਵੱਲੋਂ।